ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਤੇ। ਅੱਜ ਦੀ ਵੀਡੀਓ ਸ਼ੁਰੂ ਕਰਦਾ ਹਾਂ ਬਹੁਤ ਸੋਹਣੇ ਸੋਹਣੇ ਸੂਟਾਂ ਦੇ ਉੱਤੋਂ, ਜਿਹੜੇ ਆ ਗਏ ਪ੍ਰਿੰਟ ਦੇ ਵਿੱਚ, ਤੇ ਸਾਰੇ ਸੂਟ ਬੜੇ ਕਮਾਲ ਦੇ ਨੇ ਤੇ ਆਉਣਗੇ ਖਾਦੀ ਸਿਲਕ ਦੇ ਉੱਤੇ। ਬਹੁਤ ਸੋਹਣਾ ਪ੍ਰਿੰਟ ਜੇ, ਬਹੁਤ ਸ਼ਾਨਦਾਰ ਪ੍ਰਿੰਟ ਜੇ, ਤੇ ਤੁਸੀਂ ਇਹਨਾਂ ਦੇ ਤੁਸੀਂ ਕੋਟ ਸੈੱਟ ਬਣਾ ਸਕਦੇ ਜੇ, ਸੂਟ ਬਣਾ ਸਕਦੇ ਜੇ, ਪਲਾਜੋ ਸੂਟ ਬਣਾ ਸਕਦੇ ਜੇ, ਨਾਈਟ ਸੂਟ, ਡਰੈਸ, ਗਾਊਨ, ਮਤਲਬ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਮਰਜ਼ੀ ਡਿਜ਼ਾਈਨ ਕਰਾ ਸਕਦੇ ਜੇ। ਇੰਨੇ ਸੋਹਣੇ ਪ੍ਰਿੰਟ ਆਏ ਆ ਨਾ ਕਿ ਕਮਾਲ ਹੀ ਹੋਈ ਪਈ ਆ ਪ੍ਰਿੰਟਾਂ ਵਾਲੀ ਦਾ। ਵੀਡੀਓ ਚੈੱਕ ਕਰਿਓ, ਸੂਟ ਬਹੁਤ ਸੋਹਣੇ ਜੇ, ਬਿਨਾਂ ਦੁਪੱਟੇ ਤੋਂ ਨੇ, ਤੇ ਰੇਟ ਰੇਟ ਸਭ ਤੋਂ ਸੁਪਰ ਵਾਲਾ ਰੇਟ ਦੇਣਾ ਅੱਜ ਤੁਹਾਨੂੰ ਮੈਂ। ਮਾਰਕੀਟ 'ਚ ਬੜਾ ਕੁਝ ਵਿਕਣ ਡਿਆ, ਜਿੰਨੇ ਦਾ ਮਰਜ਼ੀ ਕੋਈ ਵੇਚੀ ਜਾਵੇ, ਤੁਹਾਨੂੰ ਮੈਂ ਰੇਟ ਦਊਂਗਾ। ਚੈੱਕ ਕਰਿਓ ਵੀਡੀਓ ਦੇ ਵਿੱਚ। ਬਹੁਤ ਸੋਹਣੇ ਸੂਟ ਜੇ, ਬਹੁਤ ਜ਼ਿਆਦਾ ਪਿਆਰਾ ਸਟਾਕ ਜੇ, ਜਲਦੀ ਜਲਦੀ ਬੁੱਕ ਕਰ ਲਿਓ। ਇਸ ਤੋਂ ਬਾਅਦ ਇਹ ਸਟਾਕ ਜਿਹੜਾ ਜੇ ਹੋ ਸਕਦਾ ਫਿਰ ਵੀਹ ਦਿਨਾਂ ਨੂੰ ਜਾ ਕੇ ਰਿਪੀਟ ਹੋਵੇ। ਤੇ ਆਜੋ ਕਰਦੇ ਹਾਂ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੋਹਣੇ ਸੋਹਣੇ ਸੂਟ ਬਿਨਾਂ ਦੁਪੱਟਿਆਂ ਤੋਂ। ਤੇ ਲਓ ਜੀ, ਪਹਿਲਾ ਸੂਟ ਚੈੱਕ ਕਰਿਓ। ਪਹਿਲਾਂ ਤਾਂ ਪ੍ਰਿੰਟ ਚੈੱਕ ਕਰੋ ਸੂਟ ਦਾ ਕਿੰਨਾ ਸੋਹਣਾ ਆ। ਇਹ ਹੈਗਾ ਜੇ ਖਾਦੀ ਸਿਲਕ ਦਾ ਸੂਟ, ਬਹੁਤ ਸੋਹਣਾ ਸ਼ਰਟ ਪੀਸ ਜੇ ਖਾਦੀ ਸਿਲਕ ਦਾ, ਬਾਟਮ ਨਾਲ ਇਹਦੇ ਆਉਣੀ ਜੇ ਸੇਮ ਖਾਦੀ ਸਿਲਕ ਦੀ, ਤੇ ਬਹੁਤ ਸ਼ਾਨਦਾਰ ਪ੍ਰਿੰਟ ਜੇ। ਮੈਚਿੰਗ ਵੇਖ ਸਕਦੇ ਜੇ ਪ੍ਰਿੰਟ ਦੀ ਤੁਸੀਂ ਕਿੰਨੀ ਸੋਹਣੀ ਆ, ਕੰਟਰਾਸਟ ਕਿੰਨਾ ਜ਼ਿਆਦਾ ਪਿਆਰਾ ਇਹਦਾ, ਬਿਨਾਂ ਦੁਪੱਟੇ ਤੋਂ ਜੇ। ਇਹ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਸਿੰਗਲ ਸੂਟ ਲੈਂਦੇ ਜੇ ਤੇ ਪੰਜ ਸੌ ਪੰਤਾਲੀ ਦਾ ਜੇ, ਦੋ ਸੂਟ ਬੁੱਕ ਕਰਦੇ ਜੇ ਤੇ ਹਜ਼ਾਰ ਰੁਪਏ ਦੇ ਜੇ। ਤੇ ਮੇਰੀ ਸਲਾਹ ਇਹ ਹੈ ਕਿ ਦੋ ਸੂਟ ਬੁੱਕ ਕਰ ਲਓ ਤੁਸੀਂ। ਤੇ ਬਹੁਤ ਪਿਆਰਾ ਜਿਹਾ ਸਟਾਕ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਅੱਛਾ, ਇਹਦੇ ਵਿੱਚ ਨਾ ਆਪਾਂ ਆਫਰ ਜਿਹੜੀ ਸਾਡੀ ਤਿੰਨ ਹਜ਼ਾਰ ਵਾਲੀ ਜਿਹੜੀ ਉਹ ਚੱਲਣ ਡਈ ਆ। ਅੱਜ ਦੀ ਵੀਡੀਓ 'ਚ ਵੀ ਕਸਟਮਰ ਨੇ, ਕੱਲ ਦੀ ਵੀਡੀਓ 'ਚ ਵੀ ਕਸਟਮਰ ਨੇ ਜਿਹੜੇ ਤਿੰਨ ਤਿੰਨ ਹਜ਼ਾਰ ਦੀ ਸ਼ਾਪਿੰਗ ਕੀਤੀ, ਉਹਨਾਂ ਨੂੰ ਆਪਾਂ ਸੂਟ ਗਿਫਟ ਭੇਜੇ ਆ। ਤੇ ਇਹਦੇ 'ਚ ਵੀ ਤੁਸੀਂ ਤਿੰਨ ਹਜ਼ਾਰ ਦੇ ਸੂਟ ਲੈਂਦੇ ਜੇ ਤੇ ਤੁਹਾਨੂੰ ਆਪਾਂ ਗਿਫਟ ਸੂਟ ਫ੍ਰੀ ਇੱਕ ਭੇਜਾਂਗੇ ਕੋਈ ਵੀ ਸਾਡੇ ਵੱਲੋਂ, ਸੋਹਣਾ ਜਿਹਾ ਇੱਕ ਸੂਟ। ਤੇ ਆਜੋ ਅੱਗੇ ਕਲਰ ਤੁਹਾਨੂੰ ਹੋਰ ਦਿਖਾਵਾਂ ਇਹਦੇ ਵਿੱਚ। ਆ ਲਓ ਜੀ, ਅੱਗੇ ਆ ਗਿਆ ਬਲੈਕ। ਬਲੈਕ ਦੇ ਉੱਤੇ ਪ੍ਰਿੰਟ ਚੈੱਕ ਕਰੋ ਪਹਿਲਾਂ ਦਾ। ਕੁਆਲਿਟੀ ਬਹੁਤ ਸੋਹਣੀ ਆ, ਫਿਨਿਸ਼ਿੰਗ ਬਹੁਤ ਸੋਹਣੀ ਆ। ਸਿੰਗਲ ਸੂਟ ਦਾ ਰੇਟ ਆਉਣਾ ਜੇ ਪੰਜ ਸੌ ਰੁਪਈਆ ਔਰ ਪੰਜ ਸੌ ਪੰਤਾਲੀ ਰੁਪਈਏ। ਦੋ ਸੂਟ ਬੁੱਕ ਕਰਦੇ ਜੇ ਤੁਹਾਨੂੰ ਪੈ ਜਾਣੇ ਆ ਇਹ ਹਜ਼ਾਰ ਰੁਪਈਏ ਦੇ ਦੋ। ਸ਼ਿਪਿੰਗ ਫ੍ਰੀ ਹੋਣ ਵਾਲੀ ਜੇ ਆਲ ਓਵਰ ਇੰਡੀਆ ਦੇ ਵਿੱਚ, ਚਾਹੇ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਲਿਓ। ਆ ਲਓ ਜੀ, ਇੱਕ ਹੋਰ ਵਾਈਟ ਦੇ ਵਿੱਚ ਵੱਖਰਾ ਜਿਹਾ ਪ੍ਰਿੰਟ ਹੈ ਵੀ, ਇਹਦੇ ਨਾਲ ਵੀ ਬਾਟਮ ਪ੍ਰਿੰਟਡ ਜੇ। ਤੇ ਕੱਟ ਮੈਂ ਤੁਹਾਨੂੰ ਦੱਸ ਦਿੰਦਾ, ਇਹਨਾਂ ਦੀ ਢਾਈ ਢਾਈ ਮੀਟਰ ਦੀ ਕੱਟ ਜੇ, ਬਕਾਇਦਾ ਇਹਨਾਂ ਦੇ ਉੱਪਰ ਸਟੈਂਪਾਂ ਲੱਗੀਆਂ ਹੁੰਦੀਆਂ ਜੇ ਖਾਦੀ ਸਿਲਕ ਦੀਆਂ। ਬਹੁਤ ਸੋਹਣਾ ਸੂਟ ਜੇ, ਕੁਆਲਿਟੀ A one ਜੇ, ਪ੍ਰਿੰਟ ਬਹੁਤ ਪਿਆਰੇ ਨੇ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਉਹੀ ਸੇਮ ਤੁਹਾਨੂੰ ਮੈਂ ਦੱਸ ਦਿੱਤਾ, ਪੰਜ ਸੌ ਪੰਤਾਲੀ ਸਿੰਗਲ ਦਾ, ਹਜ਼ਾਰ ਦੇ ਦੋ, ਆਫਰ ਕੰਬੋ ਜੇ। ਰੇਟ ਬੜਾ ਪਿਆਰਾ ਜਿਹਾ ਕਰਤਾ ਜੇ ਤੁਹਾਡੇ ਵਾਸਤੇ ਆਪਾਂ। ਸ਼ਿਪਿੰਗ ਫ੍ਰੀ ਆ ਹਰ ਵਾਰ ਦੀ ਤਰ੍ਹਾਂ ਆਲ ਓਵਰ ਇੰਡੀਆ ਦੇ ਵਿੱਚ। ਆ ਵੀ ਸੋਹਣਾ ਜਿਹਾ ਕਲਰ ਚੈੱਕ ਕਰ ਲਿਓ, ਗੋਲਡਨ ਜਿਹੀ ਸ਼ੇਡ ਆ, ਬੜੀ ਸੋਹਣੀ ਜੀ। ਰੇਟ ਇਹਦਾ ਵੀ ਤੁਹਾਨੂੰ ਆਪਾਂ ਸੇਮ ਦੇ ਦੇਣਾ ਆ। ਪ੍ਰਿੰਟ ਵੇਖ ਸਕਦੇ ਜੇ ਤੁਸੀਂ, ਫੈਬਰਿਕ ਦੀ ਕੁਆਲਿਟੀ A one ਆ। ਇਹ ਅੱਛਾ, ਇੱਕ ਚੀਜ਼ ਮੈਂ ਹੋਰ ਕਲੀਅਰ ਕਰਦਾ, ਇਹਨਾਂ ਸੂਟਾਂ ਨੂੰ ਲਾਈਨਿੰਗ ਲੱਗਦੀ ਜੇ। ਸਾਡੇ ਕਸਟਮਰ ਕਨਫਿਊਜ਼ ਨਾ ਹੋਣਗੇ ਸ਼ਾਇਦ ਇਹ ਬਿਨਾਂ ਲਾਈਨਿੰਗ ਤੋਂ ਬਣਦੇ ਆ, ਨਹੀਂ, ਇਹਨਾਂ ਨੂੰ ਲਾਈਨਿੰਗ ਲੱਗਣੀ ਜੇ। ਰੇਟ ਆਉਣਾ ਜੇ ਇਹਨਾਂ ਦਾ ਪੰਜ ਸੌ ਪੰਤਾਲੀ ਸਿੰਗਲ ਦਾ, ਦੋ ਸੂਟ ਮਿਲਣੇ ਹਜ਼ਾਰ ਰੁਪਏ ਦੇ। ਇੱਕ ਆ ਵੀ ਸੋਹਣਾ ਜਿਹਾ ਪ੍ਰਿੰਟ ਚੈੱਕ ਕਰੋ ਜੀ, ਜਿਹੜੇ ਕਸਟਮਰ ਛੋਟਾ ਪ੍ਰਿੰਟ ਪਸੰਦ ਕਰਦੇ ਆ, ਉਹਨਾਂ ਦੇ ਉਹਨਾਂ ਵਾਸਤੇ ਵੀ ਆਪਸ਼ਨ ਹੈਗੀ ਆ। ਜਿਹੜੇ ਜ਼ਿਆਦਾ ਵੱਡੇ ਫਲਾਵਰ ਪ੍ਰਿੰਟ ਪਸੰਦ ਕਰਦੇ ਆ, ਉਹਨਾਂ ਵਾਸਤੇ ਵੀ ਆਪਸ਼ਨ ਹੈਗੀ ਆ। ਬਾਟਮ ਪ੍ਰਿੰਟ ਆਉਣੀਆਂ ਜੇ ਇਦਾਂ ਇਹਨਾਂ ਦੀਆਂ ਸਾਰੀਆਂ। ਆ ਸ਼ਰਟ ਆਉਣੀਆਂ ਜੇ। ਰੇਟ ਆਉਣਾ ਜੇ ਸਿਰਫ ਇਹਨਾਂ ਦਾ ਪੰਜ ਸੌ ਪੰਤਾਲੀ ਰੁਪਏ ਸਿੰਗਲ ਸੂਟ ਦੇ ਉੱਤੇ। ਦੋ ਸੂਟ ਪੈਣੇ ਹਜ਼ਾਰ ਰੁਪਏ ਦੇ। ਆ ਕਲਰ ਹੈਗਾ ਜੇ ਗਾਜਰੀ ਸੂਟ ਦਾ, ਬ੍ਰਾਈਟ ਕਲਰ ਜੇ ਥੋੜਾ ਜਿਹਾ। ਵੀਡੀਓ 'ਚ ਤੁਹਾਨੂੰ ਥੋੜਾ ਜਿਹਾ ਡਲ ਲੱਗਣ ਡਿਆ, ਪਰ ਇਹ ਬਹੁਤ ਸੋਹਣਾ, ਬੜਾ ਸ਼ਾਈਨ ਦੇ ਵਿੱਚ ਹੈ ਤੇ ਬ੍ਰਾਈਟ ਕਲਰ ਜੇ। ਰੇਟ ਇਹਦਾ ਵੀ ਸੇਮ ਆਉਣਾ ਜੇ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਛਾ, ਇਸੇ ਵੀਡੀਓ 'ਚ ਨਾ ਮੈਂ ਕਿਹਾ ਚੱਲ ਇੱਕ ਹੋਰ ਤੁਹਾਨੂੰ ਨਾਲ ਦੇ ਦਿੰਦੇ ਆ ਸ਼ਿਮਰ ਦੀ ਮੈਚਿੰਗ। ਸ਼ਿਮਰ ਦੀ ਸ਼ਰਟ ਆਉਣੀ ਜੇ, ਕਾਟਨ ਦੀ ਬਾਟਮ ਆਉਣੀ ਜੇ, ਮੈਚਿੰਗ ਬਹੁਤ ਪਿਆਰੀ ਜੇ। ਇਹ ਵੀ ਦੋ ਸੂਟ ਹਜ਼ਾਰ ਦੇ ਮਿਲਣੇ ਜੇ, ਸਿੰਗਲ ਜਿਹੜਾ ਜੇ ਪੰਜ ਸੌ ਪੰਤਾਲੀ ਰੁਪਈਆਂ ਦਾ ਜੇ। ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ, ਤਿੰਨ ਚਾਰ ਕਲਰ ਆਪਸ਼ਨ ਹੈਗੀਆਂ ਆਪਣੇ ਕੋਲ। ਇਹ ਵੀ ਸ਼ਰਟ ਸ਼ਿਮਰ ਦੀ ਜੇ, ਬਾਟਮ ਕਾਟਨ ਦੀ ਜੇ, ਰੇਟ ਸੇਮ ਉਹੀ ਪੰਜ ਸੌ ਪੰਤਾਲੀ ਦੇ ਨਾਲ। ਤੇ ਇੱਕ ਆ ਵੀ ਸੋਹਣਾ ਜਿਹਾ ਕੰਟਰਾਸਟ ਮੈਚਿੰਗ ਲੈ ਸਕਦੇ ਜੇ ਤੁਸੀਂ। ਆਲ ਓਵਰ ਇੰਡੀਆ 'ਚ ਦਊਂਗਾ ਫ੍ਰੀ ਸ਼ਿਪਿੰਗ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਆ ਲਓ ਜੀ, ਇੱਕ ਆ ਵੀ ਪਿਆਰਾ ਜਿਹਾ ਪ੍ਰਿੰਟ ਚੈੱਕ ਕਰ ਲਓ। ਇਹ ਸ਼ਰਟ ਸ਼ਿਮਰ ਦੀ ਜੇ, ਬਾਟਮ ਜਿਹੜੀ ਆ ਇਹਦੇ ਵਿੱਚ ਕਾਟਨ ਦੀ ਜੇ। ਜਿਹੜੇ ਇਹ ਤੋਂ ਪਹਿਲਾਂ ਆਪਾਂ ਆਹ ਪ੍ਰਿੰਟ ਵੇਖ ਹਟੇ ਆ, ਇਹ ਖਾਦੀ ਸਿਲਕ ਦੀ ਸ਼ਰਟ ਜੇ, ਖਾਦੀ ਸਿਲਕ ਦੀ ਹੀ ਬਾਟਮ ਜੇ। ਆਹ ਵਾਲਾ ਜਿਹੜਾ ਜੇ ਇਹ ਸ਼ਿਮਰ ਦੇ ਵਿੱਚ ਜੇ। ਤੇ ਆ ਵੀ ਪ੍ਰਿੰਟ ਸੋਹਣਾ ਜਿਹਾ ਤੁਸੀਂ ਲੈ ਸਕਦੇ ਜੇ, ਕੰਟਰਾਸਟ ਮੈਚਿੰਗ ਇਹਦੀ। ਇਹ ਵੀ ਸ਼ਿਮਰ ਦੇ ਉੱਤੇ ਸ਼ਰਟ ਜੇ, ਬਾਟਮ ਜਿਹੜੀ ਜੇ ਉਹ ਕਾਟਨ ਦੀ ਆਉਣੀ ਜੇ। ਰੇਟ ਸੇਮ ਉਹੀ ਆਉਣਾ ਜੇ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆ ਲਓ ਜੀ, ਚੈੱਕ ਕਰੋ ਜੀ। ਤੇ ਪ੍ਰਿੰਟ ਸੂਟਾਂ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਣ ਲੱਗਾ ਮੈਂ ਸੂਟ ਕਰੇਪ ਦੇ ਤੇ ਸ਼ਿਮਰ ਦੇ। ਇਹਦੇ ਵਿੱਚ ਆ ਆ ਗਿਆ ਜੇ ਗਾਜਰੀ ਕਲਰ ਦੇ ਵਿੱਚ ਸੂਟ ਸਿੰਧੀ ਬੂਟੀ ਦਾ। ਬਹੁਤ ਸੋਹਣਾ ਸੂਟ ਜੇ, ਸਿੰਧੀ ਬੂਟੀ ਦਾ ਵਰਕ ਜੇ, ਸ਼ਿਮਰ ਦਾ ਬੇਸ ਜੇ। ਰੇਟ ਇਹਦਾ ਵੀ ਆ ਜਾਣਾ ਜੇ ਸੇਮ ਪੰਜ ਸੌ ਪੰਤਾਲੀ ਸਿੰਗਲ ਦਾ, ਦੋ ਹਜ਼ਾਰ ਦੇ ਜੇ। ਦੋ ਹਜ਼ਾਰ ਦੇ ਨਹੀਂ, ਮੀਨਸ ਕਿ ਦੋ ਸੂਟ ਹਜ਼ਾਰ ਰੁਪਏ ਦੇ। ਕਸਟਮਰ ਕਿਤੇ ਇਹ ਨਾ ਸੋਚ ਲੇ ਵੀ ਦੋ ਹਜ਼ਾਰ ਦੇ ਸਿੰਗਲ ਇੱਕ, ਕਨਫਿਊਜ਼ ਨਾ ਹੋ ਜਾਏ ਕਿਤੇ। ਮੇਰਾ ਕਹਿਣ ਦਾ ਮਤਲਬ ਇਹ ਆ ਵੀ ਦੋ ਸੂਟ ਬੁੱਕ ਕਰਦੇ ਜੇ ਤੇ ਹਜ਼ਾਰ ਰੁਪਈਆ ਤੁਹਾਨੂੰ ਪੇ ਕਰਨਾ ਪਊਗਾ। ਸਿੰਗਲ ਸੂਟ ਪੰਜ ਸੌ ਪੰਤਾਲੀ ਦਾ ਜੇ। ਆਹ ਲਓ ਜੀ, ਇੱਕ ਹੋਰ ਕਰੇਪ ਦੇ ਉੱਤੇ ਸੋਹਣਾ ਜਿਹਾ ਸੂਟ ਜੇ, ਮੋਰ ਪੰਖੀਆ ਕਲਰ ਜੇ। ਰੇਟ ਇਹਦਾ ਵੀ ਮਿਲ ਜਾਣਾ ਜੇ ਤੁਹਾਨੂੰ ਪੰਜ ਸੌ ਪੰਤਾਲੀ ਰੁਪਈਏ। ਡਿਜ਼ਾਈਨ ਚੈੱਕ ਕਰੀ ਜਾਇਓ, ਡਿਜ਼ਾਈਨ ਵੱਖਰੇ ਵੱਖਰੇ ਆਉਣੇ ਜੇ ਸਿੰਧੀ ਬੂਟੀ ਦੇ। ਕਰੇਪ ਸਿਲਕ ਦਾ ਫੈਬਰਿਕ ਜੇ। ਕਲਰ ਆ ਗਿਆ ਜੇ ਬਲੂ ਜਿਹਾ ਇਹਦਾ, ਬਹੁਤ ਸੋਹਣਾ ਜਿਹਾ ਕਲਰ ਜੇ, ਬਲੂ ਸ਼ੇਡ ਜੇ। ਸਿੰਧੀ ਬੂਟੀ ਦੇ ਉੱਤੇ ਤੁਸੀਂ ਡਿਮਾਂਡ ਕਰਦੇ ਹੋ ਬਹੁਤ ਸਾਰੀ, ਤੇ ਆਪਾਂ ਰੀਸਟਾਕ ਕਰਾਤੇ ਜੇ ਤੁਹਾਡੇ ਵਾਸਤੇ। ਬਾਜੂ ਵਰਕ ਇਹਦੇ ਵਿੱਚ ਤੁਹਾਨੂੰ ਮਿਲ ਜਾਣਾ ਜੇ। ਨਹੀਂ, ਇਹ ਤੋਂ ਅਗਲੇ ਜਿਹੜਾ ਇਹ ਤੋਂ ਨੈਕਸਟ ਡਿਜ਼ਾਈਨ ਉਹਦੇ ਵਿੱਚ, ਸੌਰੀ, ਇਹਦੇ ਵਿੱਚ ਬਾਜੂ ਵਰਕ ਨਹੀਂ ਹੈਗਾ। ਇਹ ਤੁਹਾਨੂੰ ਮਿਲਣਾ ਜੇ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਪੰਜ ਸੌ ਪੰਤਾਲੀ ਦਾ ਸਿੰਗਲ, ਤੇ ਦੋ ਸੂਟ ਬੁੱਕ ਕਰਦੇ ਤੇ ਹਜ਼ਾਰ ਰੁਪਏ ਦੇ ਜੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ। ਆ ਇਹਨਾਂ ਸੂਟਾਂ ਦੇ ਵਿੱਚ ਤੁਹਾਨੂੰ ਬਾਜੂ ਵਰਕ ਵੀ ਐਡ ਮਿਲ ਜੂਗਾ ਜੇ। ਕਲਰ ਆ ਗਿਆ ਜੇ ਸਿਲਵਰ ਗ੍ਰੇ, ਬਹੁਤ ਸੋਹਣਾ ਕਲਰ ਜੇ ਸੂਟ ਦਾ, ਬਹੁਤ ਸੋਹਣੀ ਸ਼ਾਈਨਿੰਗ ਵੇਖੋ ਤੁਸੀਂ ਕਰੇਪ ਸਿਲਕ ਦੀ। ਇਹ ਹੈਗਾ ਜੇ ਬਹੁਤ ਸੋਹਣਾ ਪਾਰਟੀ ਵੇਅਰ ਫੈਬਰਿਕ ਦੇ ਉੱਤੇ। ਰੇਟ ਪੰਜ ਸੌ ਪੰਤਾਲੀ ਰੁਪਏ, ਬਾਜੂ ਵਰਕ ਐਡ ਆਉਣਾ ਜੇ ਇਹਦੇ ਵਿੱਚ। ਆ ਲਓ, ਚੈੱਕ ਕਰ ਲਓ।
ਠੀਕ ਹੈ ਜੀ, ਸਿਲਵਰ ਗ੍ਰੇ ਕਲਰ ਜੇ ਇਹਦਾ। ਰੇਟ ਹੈਗਾ ਜੇ ਸਿਰਫ ਪੰਜ ਸੌ ਪੰਤਾਲੀ ਸਿੰਗਲ ਦਾ। ਦੋ ਸੂਟ ਬੁੱਕ ਕਰ ਲਓ ਤੇ ਤੁਹਾਨੂੰ ਮਿਲ ਜਾਣੇ ਜੇ ਇੱਕ ਹਜ਼ਾਰ ਰੁਪਏ ਦੇ ਸਿਰਫ। ਆ ਲਓ ਜੀ, ਸੋਹਣਾ ਜਿਹਾ ਸੂਟ ਮਹਿੰਦੀ ਕਲਰ ਦੇ ਉੱਤੇ, ਬਹੁਤ ਪਿਆਰਾ ਕੰਟਰਾਸਟ ਜੇ। ਇਹਦਾ ਵੀ ਬਾਜੂ ਵਰਕ ਐਡ ਆਉਣਾ ਜੇ। ਫੈਬਰਿਕ ਮਿਲਣਾ ਜੇ ਤੁਹਾਨੂੰ ਕਰੇਪ ਸਿਲਕ ਦਾ ਜੀ ਇਸ ਸੂਟ ਦਾ ਵੀ। ਆ ਲਓ ਜੀ, ਇਹ ਵੀ ਫ੍ਰੀ ਸ਼ਿਪਿੰਗ ਦੇ ਵਿੱਚ ਜੇ। ਕੋਈ ਵੀ ਸਿੰਗਲ ਸੂਟ ਬੁੱਕ ਕਰ ਲਓ ਫ੍ਰੀ ਸ਼ਿਪਿੰਗ ਦੇ ਵਿੱਚ, ਪੰਜ ਸੌ ਪੰਤਾਲੀ ਦੇ ਨਾਲ ਸਿੰਗਲ, ਤੇ ਜਦ ਦੋ ਲੈਣੇ ਆ ਤਾਂ ਤੁਹਾਨੂੰ ਪੈ ਜਾਣੇ ਜੇ ਦੋ ਸੂਟ ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਏ ਦੇ। ਯਾਨੀ ਕਿ ਦੋ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਇੱਕ ਹਜ਼ਾਰ ਦੇ ਵਿੱਚ, ਸਿੰਗਲ ਸੂਟ ਪੰਜ ਸੌ ਪੰਤਾਲੀ ਦਾ। ਹਰ ਇੱਕ ਸੂਟ ਦੇ ਵਿੱਚ ਬਾਜੂ ਵਰਕ ਐਡ ਆਉਣਾ ਜੇ, ਉਹਦੀ ਤੁਸੀਂ ਬਾਟਮ ਤੇ ਵੀ ਲਿਆ ਸਕਦੇ ਜੇ ਵਰਕ ਨੂੰ। ਕਲਰ ਚੈੱਕ ਕਰੋ ਜੀ, ਕਿੰਨਾ ਜਗਦਾ ਕਲਰ ਆ, ਉਹ ਅੱਖਾਂ ਨੂੰ ਵੱਜਣ ਵਾਲਾ ਕਲਰ ਜੇ। ਅੱਗੇ ਆ ਗਿਆ ਜੇ ਬਲੈਕ, ਸਭ ਤੋਂ ਸੋਹਣਾ ਕਲਰ ਜੇ ਬਲੈਕ, ਤੇ ਜਿਹਦੇ ਵਿੱਚ ਬਹੁਤ ਸੋਹਣਾ ਇਹਦੇ ਵਿੱਚ ਵਰਕ ਹੋਇਆ ਜੇ ਨਿਓਨ ਸ਼ੇਡ ਦਾ, ਔਰੇਂਜ ਕਲਰ ਦਾ। ਕੰਟਰਾਸਟ ਮੈਚਿੰਗ ਬਹੁਤ ਪਿਆਰੀ ਜੇ, ਕਰੇਪ ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਲਓ ਜੀ, ਇਹ ਸੀਗੇ ਸੋਹਣੇ ਸੋਹਣੇ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਤੇ ਸੀਗੇ ਵਿੱਚ। ਪਹਿਲਾਂ ਤਾਂ ਮੈਂ ਵੀਡੀਓ ਜਿਹੜੀ ਇਕੱਲੇ ਪ੍ਰਿੰਟ ਸੂਟਾਂ ਦੀ ਬਣਾਉਣ ਲੱਗਾ ਹਾਂ, ਫਿਰ ਮੈਨੂੰ ਲੱਗਾ ਵੀ ਵੀਡੀਓ ਛੋਟੀ ਰਹਿ ਗਈ ਆ। ਇਸੇ ਵੀਡੀਓ 'ਚ ਇੱਕ ਵੀਡੀਓ ਮੈਂ ਹੋਰ ਐਡ ਕਰਤੀ ਆ ਪੰਜ ਸੌ ਪੰਤਾਲੀ ਦੇ ਸਿੰਧੀ ਬੂਟੀ ਦੇ ਸੂਟਾਂ ਦੀ। ਇਹਨਾਂ ਸੂਟਾਂ ਦਾ ਰੇਟ ਸਾਢੇ ਛੇ ਸੌ ਰੁਪਈਆ ਹੈਗਾ, ਪਰ ਹੁਣ ਫਿਲਹਾਲ ਆਪਾਂ ਤੁਹਾਨੂੰ ਦੇ ਦੇਣ ਲੱਗੇ ਆ ਕਰੇਪ ਦੇ ਉੱਤੇ ਬਾਜੂ ਵਰਕ ਦੇ ਨਾਲ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ ਸਿਰਫ, ਸ਼ਿਪਿੰਗ ਫ੍ਰੀ। ਦੋ ਸੂਟ ਬੁੱਕ ਕਰਦੇ ਜੇ ਤੇ ਹਜ਼ਾਰ ਰੁਪਈਏ ਦੇ ਜੇ, ਤੇ ਤਿੰਨ ਹਜ਼ਾਰ ਦੇ ਉੱਤੇ ਤੁਸੀਂ ਕੋਈ ਵੀ ਸ਼ਾਪਿੰਗ ਕਰਦੇ ਜੇ ਸਾਡੇ ਕੋਲ ਤਿੰਨ ਹਜ਼ਾਰ ਰੁਪਈਏ ਦੀ, ਇੱਕ ਸੂਟ ਗਿਫਟ ਵਜੋਂ ਫ੍ਰੀ ਆਪਾਂ ਭੇਜਾਂਗੇ ਤੁਹਾਨੂੰ। ਅੱਜ ਦੀ ਵੀਡੀਓ ਦੇ ਵਿੱਚੋਂ ਸੂਟ ਕੋਈ ਵੀ ਤੁਸੀਂ ਤਿੰਨ ਤਿੰਨ ਹਜ਼ਾਰ ਦੇ ਸਿਲੈਕਟ ਕਰ ਲਿਓ, ਕੋਈ ਵੀ ਸੂਟ ਲੈ ਲਿਓ, ਇਹ ਜਿਹੜਾ ਇੱਕ ਸੂਟ ਗਿਫਟ ਫ੍ਰੀ ਜਾਊਗਾ ਸਾਡੇ ਵੱਲੋਂ ਸ਼ਿਪਿੰਗ ਫ੍ਰੀ ਦੇ ਵਿੱਚ। ਉਹ ਕੋਈ ਵੀ ਸੂਟ ਹੋ ਸਕਦਾ, ਇਸ ਵੀਡੀਓ 'ਚ ਵੀ ਹੋ ਸਕਦਾ, ਆਉਣ ਵਾਲੀਆਂ ਵੀਡੀਓ 'ਚ ਵੀ ਹੋ ਸਕਦਾ, ਜਿਹੜੀਆਂ ਪਿੱਛੇ ਲੰਘ ਗਈਆਂ ਉਹਨਾਂ 'ਚ ਵੀ ਹੋ ਸਕਦਾ। ਸੋਹਣਾ ਸੂਟ ਦਊਂਗਾ, ਗਰੰਟੀ ਫੁੱਲ ਹੈ ਸੂਟਾਂ ਦੀ, ਕੁਆਲਿਟੀ ਬਹੁਤ ਟੌਪ ਦੀ ਜੇ। ਤੇ ਲਓ ਜੀ, ਅਲਾਰਮ ਵੀ ਸਾਡਾ ਵੱਜ ਗਿਆ ਜੇ, ਹੁਣ ਛੁੱਟੀ ਦਾ ਟਾਈਮ ਹੋ ਗਿਆ। ਫਿਰ ਮਿਲਾਂਗੇ ਤੁਹਾਨੂੰ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।